47 ਮਿੰਟ ਤੇ ਦੋ ਨੌਜਵਾਨ ਆਉਂਦੇ ਆ।
ਸ਼ਰੇਆਮ ਲੁਟੇਰੇ ਕਰ ਗਏ ਵੱਡਾ ਵਾਕਾ।
ਤੇ ਅੰਦਰ ਆ ਕੇ ਰਾਈਫਲ ਖੋਹ ਲੈਂਦੇ ਆ ਗਾਰਡ ਦੀ।
ਦਿਨ ਦਹਾੜੇ ਮਾਰਿਆ ਬੈਂਕ 'ਚ ਡਾਕਾ।
ਥ੍ਰੈਟ ਕਰਕੇ ਜਿੰਨਾ ਕੈਸ਼ ਕਾਊਂਟਰ ਤੇ ਸੀਗਾ, ਕੈਸ਼ ਕਾਊਂਟਰ ਤੇ
ਨਾਲੇ ਲੁੱਟੀ 8-9 ਲੱਖ ਦੀ ਰਕਮ।
ਭੱਜਿਆ, ਉਹਦੀ ਜਿਹੜੀ ਰਾਈਫਲ ਹੈ ਗਾਰਡ ਦੀ, ਉਹ ਵੀ ਲੈ ਜਾਂਦੇ ਆ।
ਨਾਲੇ ਖੋਹ ਕੇ ਲੈ ਗਏ ਸੁਰੱਖਿਆ ਗਾਰਡ ਦੀ ਰਫਲ। ਜੀ ਹਾਂ, ਦੁਪਹਿਰ ਦਾ 2:30 ਵਜੇ ਦੇ ਕਰੀਬ ਦਾ ਸਮਾਂ ਸੀ। ਲੋਕ ਲਾਈਨ ਲਾ ਕੇ ਆਪੋ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਸੀ। ਮੁਲਾਜ਼ਮ ਲੋਕਾਂ ਨੂੰ ਇੱਕ ਇੱਕ ਕਰਕੇ ਪੈਸੇ ਫੜਾ ਰਹੇ ਸੀ, ਪਰ ਕੀ ਪਤਾ ਸੀ ਕਿ ਚੰਦ ਕੁ ਸਕਿੰਟਾਂ ਬਾਅਦ ਸਾਰੇ ਹੀ ਫੜਾਉਣੇ ਪੈ ਜਾਣਗੇ। ਜੀ ਹਾਂ, ਪਹਿਲਾਂ ਸਭ ਕੁਝ ਆਮ ਵਰਗਾ ਸੀ ਕਿ ਅਚਾਨਕ ਚਾਰੇ ਪਾਸੇ ਚੀਖ ਚਿਹਾੜਾ, ਹਫੜਾ ਤਫੜੀ ਮਚ ਗਈ, ਕਿਉਂਕਿ ਹਥਿਆਰ ਲਹਿਰਾਉਂਦੇ ਲੁਟੇਰੇ ਜੋ ਬੈਂਕ 'ਚ ਦਾਖਲ ਹੋ ਗਏ ਸੀ। ਇਸ ਤੋਂ ਬਾਅਦ ਜੋ ਕੁਝ ਹੋਇਆ ਉਹ ਕਿਸੇ ਫਿਲਮੀ ਸੀਨ ਤੋਂ ਘੱਟ ਨਹੀਂ ਸੀ। ਜੀ ਹਾਂ, ਤਸਵੀਰਾਂ TarnTaran ਦੇ ਕਸਬਾ ਝਬਾਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸਟੇਟ ਬੈਂਕ ਆਫ ਇੰਡੀਆ the branch 'ਚ ਵੱਡਾ ਡਾਕਾ ਮਾਰਿਆ ਗਿਆ, ਉਹ ਵੀ ਦਿਨ ਦਹਾੜੇ ਪੂਰੇ ਫਿਲਮੀ ਅੰਦਾਜ਼ 'ਚ। ਦੱਸਿਆ ਜਾ ਰਿਹਾ ਕਿ ਦੋ ਮੋਟਰਸਾਈਕਲ ਸਵਾਰ ਹਥਿਆਰਬੰਦ ਲੁਟੇਰੇ ਬੈਂਕ 'ਚ ਦਾਖਲ ਹੋਏ ਤੇ ਚੰਦ ਮਿੰਟਾਂ 'ਚ ਬੈਂਕ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਵੀ ਕੈਦ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਲੁਟੇਰਿਆਂ ਨੇ ਤਕਰੀਬਨ 8-9 ਲੱਖ ਦਾ ਡਾਕਾ ਮਾਰਿਆ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਨਗਦੀ ਤੋਂ ਇਲਾਵਾ ਬੇਖੌਫ ਲੁਟੇਰੇ ਬੈਂਕ ਦੇ ਸੁਰੱਖਿਆ ਗਾਰਡ ਦੀ ਰਾਈਫਲ ਵੀ ਖੋਹ ਕੇ ਲੈ ਗਏ। ਵਾਰਦਾਤ ਦੀ ਜਾਣਕਾਰੀ ਮਿਲਦਿਆਂ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਪੁਲਿਸ ਦੀਆਂ ਟੀਮਾਂ ਵੀ ਫੌਰਨ ਮੌਕੇ ਤੇ ਪਹੁੰਚੀਆਂ ਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ।
ਇਹ ਕਰੀਬ 2:47 ਮਿੰਟ ਤੇ ਦੋ ਨੌਜਵਾਨ ਆਉਂਦੇ ਆ, ਹੈਲਮਟ ਪਾਈ ਹੋਈ ਹੈ, ਮੋਟਰਸਾਈਕਲ ਦੇ ਉੱਤੇ ਅੰਦਰ ਆ ਕੇ ਰਾਈਫਲ ਖੋਹ ਲੈਂਦੇ ਆ ਗਾਰਡ ਦੀ। ਰਾਈਫਲ ਖੋਹਣ ਤੋਂ ਬਾਅਦ ਉਹ ਦੋਨਾਂ ਕੋਲ ਪਿਸਟਲ ਜਾਂ ਰਿਵਾਲਵਰ ਹੈ ਹੱਥ 'ਚ। ਥ੍ਰੈਟ ਕਰਕੇ ਜਿੰਨਾ ਕੈਸ਼ ਕਾਊਂਟਰ ਤੇ ਸੀਗਾ, ਕੈਸ਼ ਕਾਊਂਟਰ ਤੇ 8 ਤੋਂ 9 ਲੱਖ ਰੁਪਏ ਦੇ ਕਰੀਬ ਦੱਸ ਰਹੇ, ਐਗਜ਼ੈਕਟ ਅਕਾਊਂਟ ਹਜੇ ਕਰ ਰਹੇ ਆ, ਉਹ ਲੈ ਕੇ ਭੱਜਿਆ। ਉਹਦੀ ਜਿਹੜੀ ਰਾਈਫਲ ਹੈ ਗਾਰਡ ਦੀ, ਉਹ ਵੀ ਲੈ ਜਾਂਦੇ ਔਰ ਉਹਦੇ ਮਗਰ ਇਹ ਪਿੱਛੋਂ ਗਾਰਡ ਤੇ ਇੱਕ ਕੋਈ ਕਸਟਮਰ ਹੈ, ਉਹ ਵੀ ਪਿੱਛਾ ਕਰਦੇ, ਨਾਲ ਪੁਲਿਸ ਪਾਰਟੀ ਨੂੰ ਵੀ ਇਤਲਾਹ ਹੋ ਜਾਂਦੀ, ਉਹ ਵੀ ਜਾਂਦੇ ਆ। ਬਟ ਉਹ ਅੱਗੇ ਮੋਟਰਸਾਈਕਲ ਟੋਲ ਪਲਾਜ਼ਾ ਦੇ ਨੇੜੇ ਪਹਿਲੇ ਸਿੱਟ ਕੇ ਉੱਥੋਂ ਅੱਗੇ ਇੱਕ ਵਾਈਟ ਕਲਰ ਦੀ ਬਰੀਜ਼ਾ ਗੱਡੀ 'ਚ ਚੜ੍ਹ ਜਾਂਦੇ ਆ।
ਜੀ ਹਾਂ, ਦੱਸਿਆ ਜਾ ਰਿਹਾ ਕਿ ਫਰਾਰ ਹੁੰਦੇ ਇਹਨਾਂ ਲੁਟੇਰਿਆਂ ਦਾ ਜਦ ਬੈਂਕ ਦੇ ਸੁਰੱਖਿਆ ਕਰਮੀ ਅਤੇ ਹੋਰ ਲੋਕਾਂ ਵੱਲੋਂ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਲੁਟੇਰੇ ਆਪਣਾ ਮੋਟਰਸਾਈਕਲ ਰਸਤੇ 'ਚ ਸੁੱਟ ਕੇ ਇੱਕ ਕਾਰ 'ਚ ਸਵਾਰ ਹੋ ਕੇ ਫਰਾਰ ਹੋ ਗਏ। ਉਧਰ ਐਸਐਸਪੀ ਅਸ਼ਵਨੀ ਕਪੂਰ ਦਾ ਕਹਿਣਾ ਹੈ ਕਿ ਇਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਜਿਸ ਢੰਗ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਸਾਫ਼ ਕਰਦੀ ਹੈ ਕਿ ਇਸ ਸੂਬੇ 'ਚ ਬਦਮਾਸ਼ ਬੇਖੌਫ ਹੁੰਦੇ ਜਾ ਰਹੇ ਨੇ ਤੇ ਕਾਨੂੰਨ ਵਿਵਸਥਾ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ।
PTC News ਲਈ TarnTaran ਤੋਂ ਪਵਨ ਕੁਮਾਰ ਦੀ ਰਿਪੋਰਟ।